ਇਹ ਬਣੀ ਇਵੇਂ ਬਣਨੇ ਚਾਹੀਦੇ ਆ।
ਠੀਕ ਹੈ ਜੀ।
ਸਾਢੇ ਸੱਤ ਚੁਹੱਤਰ ਸੌ ਦਾ ਫਰੇਮ ਹੈ, ਬਣਾ ਕੇ ਆਹ ਜਿਹੜੇ ਸੈਂਟਰ ਵਾਲੇ ਬਾਅਦ ਚ ਬਸ ਇਹ ਕਰਨਾ ਜੀ।
ਸਮਝ ਗਿਆ।
ਨਹੀਂ, ਇੱਥੇ ਆਪਣਾ ਆਨਲਾਈਨ ਹੀ ਟੈਗ ਕਟੀਂਦਾ ਆ, ਕੱਟਿਆ ਗਿਆ ਹੁਣ ਆਪੇ ਹੀ, ਨਾ ਕੋਈ ਬੰਦਾ ਖੜਾ ਇੱਥੇ ਨਾ ਕੁਛ, ਆਪੇ ਗੱਡੀਆਂ ਤੁਰ ਜਾਣੀਆਂ, ਆਪੇ ਤੁਰੀਆਂ ਹੋਣੀਆਂ ਨੇ। ਉੱਥੇ ਲੜ ਲੁੜ ਪਈ ਤੇ ਲੜਨ ਜੋਗੇ। ਤੇ ਡਰਾਈਵ ਆਪਣੀ ਰਹਿ ਗਈ ਸਾਰੀ ਬਾਈ ਮਿੰਟਾਂ ਦੀ, ਪੱਚੀ ਕਿਲੋਮੀਟਰ ਰਹਿ ਗਿਆ। ਤੇ ਜਾ ਸਕਦਾ ਵੀ ਸਾਨੂੰ ਗਿਆਰਾਂ ਕਿਲੋਮੀਟਰ ਵੱਧ ਰਾਹ ਪਿਆ ਏ, ਕਿਉਂਕਿ ਅਸੀਂ ਗਲਤ ਮੁੜ ਗਏ ਸੀ। ਇਹ ਮੈਨੂੰ ਲੱਗਦਾ ਫੂਡ ਕੰਪਨੀ ਆ, I think so. ਲਓ ਜੀ, ਆਹ ਮਲੇਸ਼ੀਆ ਦੀ ਰੋਟੀਆਂ ਨਰਾ ਹੀ ਸਾਰਾ ਟਿੱਕੀ ਪਈ ਜਾਂਦੀ ਹੈ। ਅੱਗੇ ਉਹ ਢੱਕਣ ਲਾਈ ਆਉਂਦੇ ਨੇ, ਆਹ ਦੇਖੋ, ਢੱਕਣ ਲਾ ਕੇ ਉਸ ਤੋਂ ਅੱਗੇ ਪੈਕਿੰਗ ਹੁੰਦੀ ਸਾਰੀ, ਜਿਵੇਂ ਆਪਾਂ ਟੀਆਂ ਜਿਵੇਂ ਦਿੰਦੇ ਹਾਂ ਵੀ ਐਂ। ਸਾਨੂੰ ਦੋ ਘੰਟੇ ਹੋ ਚੁੱਕੇ ਆ ਤੇ ਸਾਨੂੰ ਸਾਲਾ ਇੱਕ ਇੱਕ ਚੀਜ਼ ਨੇ ਦਿਮਾਗ ਖਰਾਬ ਕੀਤਾ ਆ ਜਾਂਦਾ ਹੀ ਲੱਗ। ਬੋਲੀ ਬੋਲੀ ਕੀ
ਸਾਨਾ ਕਹਿਣਾ ਸਾਨਾ ਹੀ।
ਮਤਲਬ ਆਹ ਹੀ ਘਰ ਤੇ ਖੜੇ। ਹੁਣ ਸਾਡਾ ਹੋ ਗਿਆ lunch time and now we are going to have our lunch. ਇਹ ਅਸੀਂ ਕਰ ਰਹੇ ਹਾਂ ਫਰੇਮ ਖੜੇ ਤੇ ਹੌਲੀ ਹੌਲੀ ਫਿਰ ਸਾਰੇ ਹੋਣਗੇ, ਉਵੇਂ ਵੀਡੀਓ ਚ ਰਹੇ। Okay boss, shall we go? Okay, tata. ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਅੱਜ ਆਪਾਂ ਚੱਲੇ ਉਹਨਾਂ ਦੇ ਨਵੇਂ ਕੰਮ ਤੇ, ਤੇ ਆਪਣੇ ਦਿਨ ਦੀ ਸ਼ੁਰੂਆਤ ਹੁੰਦੀ ਕੁਛ ਇਸ ਤਰੀਕੇ ਨਾਲ।
ਪਰ ਉਹ ਸੱਚਾ ਸਾਹਿਬ ਸੱਚ ਨਹੀਂ ਭਾਖੈ ਪਾਪਾ ਰਾਖੈ ਮਨ ਦਰਜੇ ਦੇ ਰੱਖ ਕਰ ਦਾਤਾਰ। ਏਕ ਅਗਰ ਰਖੀਏ ਜਿਤ ਸੁ ਦਰਬਾਰ ਮੁਖ ਬੋਲ ਬੋਲੀਏ ਜਿਸ ਸੁਣ ਪਿਆਰ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ। ਕਰਮੀ ਆਣ ਕਪੜਾ ਨਦਰੀ ਨਦ ਦੁਆਰ ਨਾਨਕ ਕਿਉ ਜਾਣੀਐ ਸਭ ਆਪੇ ਸਚਿਆਰ ਥਾਪਿਆ ਰਜਾਂ ਕੀਤਾ ਨਾ ਹੋਇ ਆਪੇ ਆਪ ਨਿਰੰਜਨ ਸੋਏ। ਜਿਨ ਸੇ ਕਰ ਤਿਨ ਪਾਇ ਮਾਨ ਨਾਨਕ ਗਾਈਏ ਗੁਰੂ ਦਾਨ ਗਾਈਏ ਸੁਣੀਏ ਨਾ ਰਖੇ ਭਾਵ ਤੁ ਸੋ ਕਰ ਲਾਗੇ ਗੁਰ ਨਾਲ ਗੁਰੂ ਨਾਨਕ ਗੁਰੂ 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 ਸਿੰਘ ਗੁਰੂ ਨੰਬਰ ਪਾਪਤੀ ਮਾਹੀ। ਇਹੋ ਕਹਿਣਾ ਕਹਿਣਾ ਪੱਥਰ ਨਾ ਜਾਈ ਗੁਰਾਂ ਕਰੀ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਹੁਣ ਇਸ ਤੋਂ ਬਾਅਦ ਚ ਆਪਾਂ ਡਰਾਇੰਗ ਸਮਝਾਂਗੇ ਜਿਹੜੀ ਅੱਜ ਦਾ ਕੰਮ ਹੈ, ਤੇ ਬਹੁਤ ਸਾਰੇ ਡਰਾਇੰਗ ਸਮਝਾਉਣਗੇ ਤੇ ਫਿਰ ਆਪਾਂ ਫੜਾਂਗੇ ਗੱਡੀ ਜੀ। ਹੁਣ ਇੱਕ ਵਾਰੀ ਜਾਂਦੇ ਪਏ ਹਾਂ ਬੌਸ ਕੋਲ।
ਧਿਆਨ ਨਾਲ ਸਮਝ ਲਓ, ਪਹਿਲਾਂ ਫਰੇਮ ਬਣਾਉਣੇ ਜੋ।
ਹਾਂਜੀ।
ਫਰੇਮ ਆਹ ਬਣਨੇ ਆਪਣੇ ਇੱਕ ਦੋ ਦੋ ਇੱਕ ਦੋ ਤਿੰਨ ਚਾਰ ਪੰਜ ਛੇ, ਬਾਰਾਂ ਫਰੇਮ ਬਣਾ ਲੈਣੇ ਜੋ। ਬਾਰਾਂ ਫਰੇਮ ਬਣਾ ਕੇ ਖੜੇ ਕਰਨੇ ਆ, ਠੀਕ ਹੈ। ਇੱਕ ਦੀ ਵੀ ਉਧਰ ਨੂੰ ਆ, ਜਿਵੇਂ ਡਰੈਗ ਬਣੀ ਇਵੇਂ ਬਣਨੇ ਚਾਹੀਦੇ ਆ।
ਸਾਢੇ ਸੱਤ ਚੁਹੱਤਰ ਸੌ ਦਾ ਫਰੇਮ ਹੈ। ਬਣਾ ਕੇ ਆਹ ਜਿਹੜੇ ਸੈਂਟਰ ਵਾਲੇ ਬਾਅਦ ਚ ਲਾਉਣਾ ਜੇ, ਸਿੰਗਲ ਲੱਗਣਾ ਵਿੱਚ, ਜਾਣੀ ਜੁਆਇਨ ਕਰਨਾ ਦੋ ਮਨੀ ਸਪੇਸਰਾਂ ਲਾ ਕੇ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦਾ ਬੀਮ ਮਗਰ ਹੈਗੇ ਜੋ, ਡਬਲ ਮਗਰ ਹੈਗੇ ਐ, ਅੱਗੇ ਕੋਈ ਵੀ ਬੀਮ ਨਹੀਂ ਲੱਗਣਾ ਜੋ। ਇੱਕ ਵਾਰੀ ਸਾਰੇ ਫਰੇਮ ਖੜੇ ਕਰ ਲੈਣੇ, ਯਾਨੀ ਕਿ ਆਹ ਜਿਹੜੇ ਬੀਮ ਉੱਪਰਲੇ ਨਾ, ਇਹ ਵਿਹਲੇ ਆ ਜੀ, ਇਹਨੂੰ ਥੱਲੇ ਲਾ ਕੇ ਨਾ ਸਾਰੀਆਂ ਲਾਈਨਾਂ ਖੜੀਆਂ ਕਰ ਲੈਣੀਆਂ।
ਠੀਕ। ਹੂੰ।
ਬਾਅਦ ਚ ਆ ਵੀ ਵਿੱਚ ਲਾ ਦੇਣੀਆਂ।
ਠੀਕ ਹੈ।
ਫੇਰ ਬਾਅਦ 'ਚ ਜੋ ਖੜੀਆਂ ਹੋ ਗਈਆਂ ਨਾ ਥੱਲੇ ਵਾਲੇ, ਆਹ ਦੇਖ ਲਓ ਫਿਰ।
ਹਾਂਜੀ।
ਇਹਦੇ ਥੱਲੇ ਆ ਉਤਲੇ ਬੀਮ ਜਿਹੜੇ ਇਹ ਵਿਹਲੇ ਆ, ਪਹਿਲੋਂ ਥੱਲੇ ਲਾ ਕੇ ਜ਼ਮੀਨ ਤੇ, ਛੋਟੇ ਛੋਟੇ ਨੇ, ਐਡੇ ਐਡੇ ਬੀਮ ਨੇ ਸਾਰੇ, ਇਹਨੂੰ ਖੜੇ ਕਰ ਲੈਣਾ।
ਹਾਂਜੀ।
ਇਸ ਲਾਈਨ ਨੂੰ ਵੀ, ਇਸ ਨੂੰ ਵੀ, ਦੋਵੇਂ ਲਾਈਨਾਂ ਲੰਮੀਆਂ ਖੜੀਆਂ ਕਰ ਲਓ।
ਦੋ ਲੈਣੇ।
ਉੱਥੇ ਨਾਲ ਹੀ ਕੈਂਟ ਤੁਹਾਨੂੰ ਦੱਸੀ ਜਾਊਗਾ। ਉਹਨੂੰ ਇਹ ਨਾ ਜੱਜਮੈਂਟ ਹੋਵੇ ਵੀ ਹਾਂ ਵੀ ਬੰਦੇ ਕੰਮ ਹੀ ਨਹੀਂ ਜਾਣਦੇ।
ਹੂੰ ਹੂੰ।
ਆਹ ਬੀਮ ਉਤਲੇ ਥੱਲੇ ਲਾ ਕੇ ਖੜੇ ਕਰਨੇ ਆ। ਆਹ ਬੀਮ ਵੱਖਰੇ ਹੋਣਗੇ, ਉਤਲੇ ਵੱਖਰੇ ਹੋਣਗੇ, ਬੀਮ ਅੱਡੋ ਅੱਡੀ ਸਾਈਜ਼ ਹੋਣਗੇ। ਇਹ ਸਮਝ ਗਿਆ?
ਗਿਆ ਸਮਝ ਗਿਆ।
ਬਸ ਇਹ ਕਰਨਾ ਜੀ। ਫਰੈਂਡ ਓਏ।
ਕੰਮ ਆਪਾਂ ਲਿਆ ਸਮਝ ਸਾਰਾ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ, ਆਪਣੀ ਡਰਾਈਵ ਹੈਗੀ ਆ ਅਰਾਊਂਡ ਉਨੱਤੀ ਮਿੰਟਸ ਦੀ, ਤੇ ਫਿਰ ਆਪਾਂ ਪਹੁੰਚ ਜਾਣਾ ਕੰਮ ਤੇ। ਤੇ ਬਾਕੀ ਵੀਡੀਓ ਉੱਥੇ ਜਾ ਕੇ ਬਣਾਵਾਂਗੇ ਤੇ ਨਾਲੇ ਤੁਹਾਨੂੰ ਵਿਊ ਵੀ ਦਿਖਾਈ ਜਾਵਾਂਗੇ ਨਾਲ ਦੀ ਨਾਲ।
Turn left on Jalan Bukit Belimbing.
ਤੇ ਬਹੁਤ ਗੱਡੀ ਆਵਾਜ਼ ਇੱਥੇ, ਜ਼ਮੀਨ 'ਚ ਗੱਡੀ ਚਲਾਉਣੀ ਬਹੁਤ ਔਖੀ ਹੈ। ਚਲੋ ਜੀ, ਆ ਬੰਦਾ ਮੋੜ ਮੋੜ।
In one point four kilometers. Turn right on Jalan Sungai Besi Indah two.
ਤੇ ਅੱਜ ਵੀ ਬਹੁਤ ਬਾਰਿਸ਼ ਹੋ ਰਹੀ ਹੈ, ਇਸ ਕਰਕੇ ਮੌਸਮ ਬਹੁਤਾ ਹੀ ਵਧੀਆ ਬਣਿਆ ਹੋਇਆ ਵਾ। ਪਰ ਗੱਡੀ ਇਹ ਚਲਾਉਣੀ ਬਹੁਤ ਔਖੀ ਕਿਉਂਕਿ ਸਲਿਪਰੀ ਰੋਡ ਨੇ ਤੇ ਤਿਲਕ ਜਾਂਦੀ ਹੈ, ਤੇ ਉਸ ਹਿਸਾਬ ਨਾਲ ਧਿਆਨ ਨਾਲ ਚਲਾਉਣੀ ਪੈਂਦੀ ਹੈ। ਪੂਰਾ ਰੋਡ ਹੈ ਇਹਦਾ। ਮੈਨੂੰ ਪਹਿਲਾਂ ਬਹੁਤ ਡਰ ਲੱਗਦਾ ਹੁੰਦਾ ਸੀ ਜਦੋਂ ਮਤਲਬ ਕਿ ਮੈਂ ਨਾਲ ਬਹਿਣਾ ਨਾ, ਤੇ ਹੁਣ ਆਪ ਚਲਾਉਣਾ ਤਾਂ ਡਰ ਤਾਂ ਨਹੀਂ ਵੀ ਹੈਗਾ ਕੋਈ ਸਲਿਪਰੀ ਰੋਡ ਤੇ ਬੜੇ ਹਿਸਾਬ ਨਾਲ ਚਲਾਉਣੀ ਪੈਂਦੀ ਹੈ। ਦੇਖੋ, ਸਟੀਅਰਿੰਗ ਵੀ ਐ ਪੂਰਾ ਐਂ ਹੀ ਰੱਖਣਾ ਪੈਂਦਾ ਇੱਥੇ, ਪੂਰਾ ਝੂਟਾ ਆਉਂਦਾ ਜਿਵੇਂ ਝੂਲੇ 'ਚ ਆਉਂਦਾ। ਤੇ ਡਰਾਈਵ ਆਪਣੀ ਰਹਿ ਗਈ ਸਾਰੀ ਬਾਈ ਮਿੰਟਾਂ ਦੀ, ਪੱਚੀ ਕਿਲੋਮੀਟਰ ਰਹਿ ਗਿਆ।
ਗਾਈ ਵੀਰੇ।
ਹਾਂ ਗਾਈ ਗਾਈ ਵੀਰੇ, ਵਿਊ ਦੇਖ ਲਓ, ਉਹ ਹਵਾ ਚੱਲਦੀ ਹੈ। ਤੇ ਜਿਵੇਂ ਆਪਣੇ ਟੋਲ ਟੈਕਸ ਹੁੰਦੇ ਆ, ਉੱਥੇ ਚੱਲ ਕਿਸਾਨੀ ਕਾਰਡ ਦੇ ਲੰਘ ਨੂੰ ਜਾਈਦਾ, ਇੱਥੇ ਨਹੀਂ। ਇੱਥੇ ਆਪਣਾ ਆਨਲਾਈਨ ਹੀ ਟੈਗ ਕਟੀਂਦਾ ਆ। ਕੱਟਿਆ ਗਿਆ ਹੁਣ ਆਪੇ ਹੀ, ਨਾ ਕੋਈ ਬੰਦਾ ਖੜਾ ਇੱਥੇ ਨਾ ਕੁਛ, ਆਪੇ ਗੱਡੀਆਂ ਤੁਰ ਜਾਣੀਆਂ, ਆਪੇ ਤੁਰੀਆਂ ਹੋਣੀਆਂ ਨੇ। ਉੱਥੇ ਲੜ ਲੁੜ ਪੈਂਦੇ ਤੇ ਲੜਨ ਜੋਗੇ ਵੀ ਨਹੀਂ ਹੈਗੇ ਕੁੜੀਆਂ ਦੇ, ਨਾ ਹੀ ਝੰਡਾ ਲਾ ਕੇ ਲੰਘ ਸਕਦੇ ਆ ਵੀ ਚਲੋ ਕੋਈ ਨੀ, ਕਿਸਾਨੀ ਵਾਲਾ ਝੰਡਾ ਲੱਗਾ। ਤੇ ਆਪਾਂ ਪਹੁੰਚ ਚੁੱਕੇ ਹਾਂ ਕੰਮ ਤੇ। ਤੇ ਡਰਾਈਵ ਤਾਂ ਵੈਸੇ ਥੋੜੀ ਹੀ, ਤੇ ਬਾਕਸ ਨੂੰ ਪਤਾ ਨਹੀਂ ਲੱਗਾ ਹੋਣਾ, ਪਤਾ ਨਹੀਂ ਕਿਵੇਂ ਦੋ ਟੂਲ ਸਾਨੂੰ ਪੈ ਚੁੱਕੇ ਨੇ। ਤੇ ਜੇ ਮੰਨ ਲਾ ਨਾ ਪਤਾ ਲੱਗਾ ਤਾਂ ਵੀਡੀਓ ਤਾਂ ਹੀ ਦੱਸ, ਪਰ ਫਿਰ ਵੀ ਅਸੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਬੌਸ ਵੀ ਆ ਗਏ ਨੇ। ਤੇ ਤੁਹਾਨੂੰ ਮੈਂ ਕੰਪਨੀ ਵਿਖਾਉਣਾ ਹੁਣੇ। ਆਹ ਕੰਪਨੀ ਹੈ ਤੇ ਉਹ ਖੜੀ ਆਪਣੀ ਗੱਡੀ, ਤੇ ਆਪਾਂ ਕੰਪਨੀ ਹੁਣ ਪਹੁੰਚ ਚੁੱਕੇ ਹਾਂ ਤੇ ਹੁਣ ਕੰਮ ਜਾ ਕੇ ਦੇਖਦੇ ਹਾਂ। ਵੈਸੇ ਤਾਂ ਡਰਾਇੰਗ ਦੱਸੀ ਹੋਈ ਸੀ ਬੌਸ ਨੇ, ਫਿਰ ਵੀ ਵੇਖਦੇ ਆ ਕੀ ਦੱਸਦੇ ਹੋਰ। ਡਰਾਇੰਗ ਦੇ ਹਿਸਾਬ ਨਾਲ ਬਣਾਉਣਾ ਹੁੰਦਾ, ਜਿੰਨੀ ਕੁ ਡਰਾਇੰਗ ਹੋਵੇ ਉਸ ਹਿਸਾਬ ਨਾਲ ਐਫਰਟ ਵਗੈਰਾ ਤਿਆਰ ਹੋ ਜਾਂਦੇ ਆ। ਤੇ ਆਹ ਪੂਰੀ ਕੰਪਨੀ ਤੇ ਸਾਰਾ ਸਮਾਨ ਰੱਖਿਆ ਤੇ ਵਰਕਰ ਆਪਦਾ ਕੰਮ ਕਰਦੇ ਪਏ ਨੇ।
ਆਹ ਦੇਖੋ, ਇਹ ਮੈਨੂੰ ਲੱਗਦਾ ਫੂਡ ਕੰਪਨੀ ਆ, I think so. ਤੇ ਆਹ ਆ ਗਿਆ ਆਪਣਾ ਸਮਾਨ, ਇਹਨੂੰ ਹੁਣ ਆਪਾਂ ਕਰਾਂਗੇ ਰੈਡੀ। ਇਹ ਇਦਾਂ ਹੀ ਪੈਕ ਹੋ ਕੇ ਆਉਂਦਾ, ਵੈਸੇ ਪੈਕ ਹੋ ਕੇ ਆਉਂਦਾ ਤਾਂ ਖਿਲਾਰਤਾ ਜਿੰਨਾ ਵੀ ਸਮਾਨ ਲਿਆਉਣਾ ਹੋਵੇ। ਤੇ ਬਾਕੀ ਹੋਰ ਸਮਾਨ ਇੱਥੇ ਪਿਆ ਹੋਊਗਾ। ਆ ਰਿਹਾ ਸਾਰਾ ਸਮਾਨ। So should we start the framing?
Yeah, you can start now.
ਹਾਂ ਯਾਰ, ਹਾਂ ਉਹਦੇ ਇੱਥੇ ਲੈ ਆਓ ਇੰਸਟਾਲ।
Yeah, install here.
ਸਮਾਨ ਦਿੱਤਾ ਸਾਰ ਸਾਰਾ, ਜਿਵੇਂ ਆਹ ਨਟ ਵਗੈਰਾ ਨੇ, ਭਿਮਰੀਆਂ ਖਿਲਾਰਤੀਆਂ ਨੇ। ਤੇ ਹੁਣ ਆਪਾਂ ਇਹਨੂੰ ਬਣਾਵਾਂਗੇ ਆਪਰੇਟਾਂ ਦਾ ਪੂਰਾ, ਯਾਨੀ ਕਿ ਫਰੇਮ ਤਿਆਰ ਹੋਊਗਾ। ਤੇ ਆਹ ਬੌਸ ਆ ਜਿਹਨੇ ਸਾਡੇ ਤੋਂ ਕੰਮ ਕਰਵਾਉਣਾ, ਤੇ ਆਹ ਬਾਕੀ ਵੀਰ ਜਿਹੜੇ ਇੱਥੇ ਲੇਬਰ ਉਹ ਵੇਖਣ ਦੇ ਵੀ ਕੀ ਕਰਦੇ ਨੇ। ਤੇ ਆਹ ਸਾਰਾ ਜਿਵੇਂ ਤਿਆਰ ਹੁੰਦਾ ਹੈ, ਤੇ ਫਿਰ ਮੈਂ ਦਿਖਾਉਣਾ ਤੁਹਾਨੂੰ। ਤੇ ਇੱਕ ਉਹ ਬਣ ਗਿਆ ਆ, ਇਹਨੂੰ ਹੁਣ ਕੱਸਦਾ ਪਿਆ ਵੱਡਾ ਬੇਲੀ। ਇਹਨੇ ਪਹਿਲਾਂ ਸੈਂਪਲ ਤਿਆਰ ਕੀਤਾ ਸੀਗਾ, ਇੱਥੇ ਪਿਆ ਸੀ ਸੈਂਪਲ ਤੋਂ ਵੇਖਦੇ ਹੋ ਫਿਰ ਸਾਰੀ ਤਿਆਰ ਹੁੰਦੀ ਹੈ। ਬੋਲੀ ਬੋਲੀ ਕੀ
ਸਾਨਾ ਕਹਿਣਾ ਸਾਨਾ ਹੀ।
ਮਤਲਬ
Sini, sini.
ਸਾਣੇ ਵੱਲੋਂ
ਇੱਥੇ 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 ini.
ਹੈ ਹੈ
Sini duduk sini duduk.
ਇਹ ਅਸੀਂ ਕਰ ਰਹੇ ਹਾਂ ਫਰੇਮ ਖੜੇ, ਤੇ ਹੌਲੀ ਹੌਲੀ ਫਿਰ ਸਾਰੇ ਹੋਣਗੇ, ਉਵੇਂ ਵੀਡੀਓ ਤੁਰੇ ਆਉਣ।
ਉਹ ਲਾਸਟ ਵਾਲੀ ਬਰੇਸੀ ਐ ਨੂੰ ਨਾ, ਥੱਲੇ ਵਾਲੀ ਬੰਦ ਕੀਤੀ ਹੋਈ ਨਾ? ਬੰਦ ਕੀਤੀ ਆ, ਆਪਾਂ ਬੰਦ ਕਰਾਂਗੇ ਨਾ।
ਅਵੇ ਆ ਬੰਦ ਹੋ ਗਿਆ।
ਹਾਂ, ਐ ਨੂੰ ਬੰਦ ਹੋਊਗੀ।
ਆਰਾਮ ਨਾਲ, ਆਰਾਮ ਨਾਲ, ਉਧਰਲੇ ਬੰਨੇ ਜਾ ਚੱਕ ਕੇ ਇਹਨੂੰ ਕਰ।
ਰੋਜਰ।
ਉਧਰੋਂ ਪਰਾਂ ਹੈ, ਇੱਧਰੋਂ ਮਾੜਾ ਢਿੱਲਾ ਢਿੱਲਾ।
ਢਿੱਲਾ ਛੱਡੋ ਮਾੜਾ ਜਿਹਾ। ਹੁਣ ਐ ਨੂੰ ਕਰਨਾ ਤੂੰ ਮਾੜਾ ਜਿਹਾ। ਤੂੰ ਤੂੰ ਹਮਨੇ ਨਹੀਂ।
ਸਾਨੂੰ ਦੋ ਘੰਟੇ ਹੋ ਚੁੱਕੇ ਆ ਤੇ ਸਾਨੂੰ ਸਾਲਾ ਇੱਕ ਇੱਕ ਚੀਜ਼ ਨੇ ਦਿਮਾਗ ਖਰਾਬ ਕੀਤਾ। ਇਹਦੇ ਲੱਗਣੀਆਂ ਦੂਜੀਆਂ ਆਪਣੀਆਂ ਬਰੇਸੀਆਂ ਤੇ ਇਹਦਾ ਇਹ ਨਹੀਂ ਪਤਾ ਲੱਗਣ ਦਾ ਵੀ ਲੱਗਣੀਆਂ ਕਿੱਧਰ ਨੂੰ ਨੇ। ਹੁਣ ਉਹ ਸਾਲਾ ਡਿਸਟੈਂਸ ਮਿਲਣਾ ਤੇ ਸਾਨੂੰ ਡਿਸਟੈਂਸ ਨਹੀਂ ਪਤਾ ਲੱਗਣ ਦਿਆ। ਤੇ ਕੋਈ ਨਹੀਂ, ਹੁਣ ਮਿਣ ਮੁਣ ਕੇ ਲਾਈਆਂ ਤੇ ਹੈਗੀਆਂ ਆਪਦੇ ਹਿਸਾਬ ਨਾਲ, ਤੇ ਬਾਅਦ ਚੋਂ ਫੇਰ ਆ ਫੀਤਾ ਮਾਰ ਕੇ ਤੇ ਚੈੱਕ ਕਰਾਂਗੇ।
ਬੱਲੇ ਸਿੱਖੀ ਹੈ ਭਾਈ ਬਸ।
ਹੈਂ,
ਓਕੇ ਆ, ਓਕੇ ਹੋ ਗਿਆ।
ਹੋ ਗਿਆ, ਸਹੀ ਹੋ ਗਿਆ। ਕੁੜੇ ਜਦੋਂ ਵੀਡੀਓ ਬਣਾਉਂਦੇ ਉਦੋਂ ਦੱਸਾਂ ਤੇ ਯਾਰ ਸਹੀ ਹੋ ਗਿਆ।
ਪੰਜ ਪੰਜ ਰੱਖ ਲਿਓ।
ਅੱਧਾ ਘੰਟਾ ਪੌਣਾ ਮੱਥਾ ਮਾਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਵੀ ਇਹ ਐ ਲੱਗਣਾ।
ਮੁੰਡੇ ਚੱਕਰਾਂ 'ਚ ਪਏ ਆ ਗਾਇਸ, ਤੁਸੀਂ ਸਲਾਹ ਦਿਓ ਕੋਈ।
ਗਾਇਸ ਵੀਰੇ, ਉਧਰੋਂ ਸਟਾਰਟ ਕਰੋ, ਉਧਰੋਂ ਵਿਊ ਬਹੁਤ ਵਧੀਆ ਆਣਾ।
ਹੁਣ ਜਿੱਧਰ ਵੀਡੀਓ ਕਮੈਂਟਾਂ ਗਾਲਾਂ ਹੀ ਕੱਢਦੀਆਂ ਕੋਈ ਛੋਕਰੀ ਆ, ਪਤਾ ਲੱਗਣ ਦਿਆ। ਪਹਿਲਾ ਕਮੈਂਟ ਤਾਂ ਬੌਸ ਦਾ ਹੀ ਆਉਣਾ। ਆਹੀ ਘਰ ਤੇ ਖੜੇ। ਹੁਣ ਸਾਡਾ ਹੋ ਗਿਆ lunch time and now we are going to have our lunch.
ਇਹਨਾਂ ਦਾ ਸਰੀਰ ਜਿਵੇਂ ਪਾਇਆ ਹੋਇਆ ਹੈ ਨਾ, ਆਪਣੇ ਸੀ ਪੈਂਦੀ ਆਹ ਕਲੀਨ ਸਹੀ ਹੈ।
ਤੇ ਆ ਜਿਹੜੀ ਫੈਕਟਰੀ ਮੈਂ ਸਵੇਰੇ ਕਹਿੰਦਾ ਖਾਣੇ ਖੂਣੇ ਵਾਲੀ ਹੈ, ਖਾਣੇ ਵਾਲੀ ਨਹੀਂ ਆ ਇਹ, ਉਹ ਦੂਜਾ ਟਿੱਕੀਆਂ ਬਣਾਉਂਦੇ ਆ ਭਾਂਡੇ ਮਾਂਜਣ ਵਾਲੀਆਂ ਆ। ਸਾਰਾ ਇੱਥੇ ਐ ਬਣਦੀਆਂ, ਉਹ ਢੱਕਣ ਆਉਂਦੇ ਆ ਉਹਦੇ ਚੋਂ। ਆਹ ਆਹ ਢੱਕਣ, ਬ੍ਰਾਂਡ ਇਹਦਾ ਨਾਂ ਹੈ ਲੇਬਰ, ਲੇਬਰ ਬ੍ਰਾਂਡ। ਆ ਦੇਖੋ ਆਹ ਟਿੱਕੀ।
ਆ ਇਦਾਂ ਹੀ ਨਹੀਂ ਅਸੀਂ ਬਣਾਤਾ ਤੇ ਇਦਾਂ ਹੀ ਆ ਕਿਸੇ ਹੋਰ ਨੇ ਬਣਾਇਆ, ਇਹਨਾਂ ਨੇ ਸਮਾਨ ਰੱਖ ਦਿੰਦੇ ਬਸ। ਇਦਾਂ ਫੈਕਟਰੀਆਂ ਚੱਲਦੀਆਂ। ਹੁਣ ਆ ਗਈ ਆਪਣੀ। ਆ ਆਪਣੇ ਪੰਜਾਬੀ ਭਰਾ ਮਿਲੇ ਆਪਾਂ ਨੂੰ ਅੱਜ। ਆ ਟਰੱਕ ਲੈ ਕੇ ਆਏ ਲੋਡ ਲਾਉਣ।
ਨਾ ਸਬਜ਼ੀ ਵਿੱਚ ਘਰੇ ਪਈ ਸੀ ਹੋਰ ਵੀ।
ਆ ਵੇਖ, ਇੰਨੀ ਖਾ ਲਾਂਗੇ ਆਪਾਂ।
ਉਹਨੇ ਪਾਈ ਆ।
ਉਹ ਜਿਹੜਾ ਲੱਦਰ ਹੈਗਾ ਉਹ।
ਉਹ ਸਾਰਾ ਵਲੋਗ ਬਣਾਉਂਦੇ ਸੀ।
ਚੱਲ ਕੋਈ ਨੀ, ਚੂਹ ਲਾ ਲਾਂਗੇ।
ਹਾਂ,
ਲਓ ਜੀ। ਆ ਮਲੇਸ਼ੀਆ ਦੀ ਰੋਟੀਆਂ। ਭੁੱਖ ਬੜੀ ਲੱਗੀ ਗੁਰੂਆ।
ਨਜ਼ਾਰਾ ਹੀ।
ਹੂੰ। ਲਓ ਜੀ, ਕੰਨ ਵੀ ਲੱਗ ਚੱਲੇ ਆ। ਰੋਟੀ ਖਾਣ ਤੋਂ ਬਾਅਦ ਅਸੀਂ ਆ ਇੰਨਾ ਕੰਪਲੀਟ ਕਰ ਲਿਆ ਤੇ ਇੱਥੇ ਲੱਗ ਗਿਆ ਤੇ ਬਾਕੀ ਉੱਤੇ ਵੀ ਲਾ ਦੇ।
ਕੰਮ ਹੋ ਗਿਆ ਸਮਾਪਤ, ਹੁਣ ਅਸੀਂ ਚੱਲੇ ਘਰ।
ਹੁਣ ਸਾਂਪਾ ਚੱਕ ਦੇ ਪਏ ਬੰਦੇ।
ਕੰਮ ਆਪਣਾ ਸਾਰਾ ਹੋ ਗਿਆ, ਜਿੰਨਾ ਕੁ ਮਤਲਬ ਕਿ ਸਾਨੂੰ ਕਿਹਾ ਗਿਆ ਸੀਗਾ, ਜਿੰਨਾ ਸਾਡੇ ਸਮਝ ਆਇਆ ਉਹ ਅਸੀਂ ਸਾਰਾ ਕੁਝ ਕਰਤਾ। ਤੇ ਬਾਕੀ ਉਹ ਆ ਰੇਲਾਂ ਲਾਉਣੀਆਂ ਸੀਗੀਆਂ, ਇਹ ਮੋਡੀਫਾਈ ਕਰਨ ਵਾਲੀਆਂ ਨੇ, ਆਉਂਦਾ ਨਹੀਂ ਪਿਆ ਜਿਹੜਾ ਨਟ ਨਾ ਉਸੇ ਤਰੀਕੇ ਨਾਲ ਪੈ ਨਹੀਂ ਪਿਆ।
ਦਬੰਗ
ਇਹ ਮੋਡੀਫਾਈ ਹੋਊਗਾ, ਸਵੇਰੇ ਬੌਸ ਆਉਣਗੇ ਤੇ ਉਹ ਕਰਨਗੇ ਆ ਕੇ।
ਦਬੰਗ ਮੋੜੀ।
ਕੰਮ ਪੈਂਡਿੰਗ ਆ, ਫੁੱਲ ਪੂਰਾ ਨਹੀਂ ਹੋਇਆ।
ਹਾਂ, ਬਾਕੀ ਕੰਮ ਦੀ ਸਵੇਰੇ ਪਾਵਾਂਗੇ। ਆ ਇੰਨਾ ਕੰਮ ਚੱਕਤਾ ਅੱਜ। ਹੁਣ ਸਵੇਰੇ ਕਹਿੰਦੇ ਕ੍ਰਾਸ ਲੱਗਣੇ ਆ ਤੇ ਕ੍ਰਾਸ ਕ੍ਰੋਸ ਕ੍ਰੋਸ ਤੇ ਕਰੇਲਾ ਰੱਖਣੀਆਂ ਨੇ।
ਵਾਲ ਪਲਾਕ।
ਉਹ ਤਾਂ ਪਤਾ ਹੀ ਹੈ, ਵਾਲ ਪਲੱਗ ਮਾਰਨੇ। ਤੇ ਇੱਕ ਬੌਸ ਸਾਡਾ ਆਂਦਾ ਵੀ ਆਹ ਚੇਂਜ ਕਰਨੇ ਆ, ਆਹ ਸਵੇਰੇ ਚੇਂਜ ਹੋਣਗੇ, ਨਵੇਂ ਲਾਵਾਂਗੇ ਸਾਰੇ। Okay boss, shall we go?
ਹਾਂ, see you tomorrow.
Okay, tata. ਚਲੋ ਵੀ। ਤੇ ਆਹ ਫੈਕਟਰੀ ਸਾਬਣ ਵਾਲੀ ਜਿਹੜੀ, ਮੈਂ ਦੱਸਣਾ ਭੁੱਲ ਹੀ ਗਿਆ ਮੈਂ। ਇੱਥੋਂ ਤੋਂ ਸਮਾਨ ਪਾਉਂਦੇ ਆ ਤੋਂ ਬਣੀ ਜਾਂਦਾ, ਤੇ ਆਹ ਥੱਲੇ ਢੱਕਣ ਜਿਹੜੇ ਇਹਨਾਂ ਦਾ ਬਣੇ ਹੋਏ ਆ, ਘੁੰਮ ਘੁੰਮ ਕੇ ਜਾਂਦੇ ਆ ਇਹਦੇ ਵਿੱਚ ਤੇ ਉਹ ਮਸ਼ੀਨਾਂ ਰਾਹੀਂ ਸਾਰਾ ਟਿੱਕੀ ਪਈ ਜਾਂਦੀ ਹੈ। ਅੱਗੇ ਉਹ ਢੱਕਣ ਲਾਈ ਆਉਂਦੇ ਨੇ। ਆਹ ਦੇਖੋ, ਢੱਕਣ ਲਾ ਕੇ ਉਸ ਤੋਂ ਅੱਗੇ ਪੈਕਿੰਗ ਹੁੰਦੀ ਸਾਰੀ, ਜਿਵੇਂ ਆਪਾਂ ਟੀਵੀਆਂ 'ਚ ਵੇਂਹਦੇ ਹੁੰਦੇ ਹਾਂ ਵੀ ਐਂ।
ਤੇ ਜਾਂਦਾ।
ਤੇ ਤੇ ਆਹ ਸਾਰਾ ਕੰਮ ਇਦਾਂ ਹੁੰਦੀ ਫੈਕਟਰੀ ਆ ਇੱਥੇ ਪੈਕਿੰਗ ਹੋ ਜਾਂਦੀ ਆਪੇ ਹੀ। ਇਸ ਤੋਂ ਬਾਅਦ ਉਹ ਟਰੱਕ 'ਚ ਲੋਡ ਹੁੰਦਾ ਪਿਆ ਸਮਾਨ, ਤੇ ਇਸ ਹਿਸਾਬ ਨਾਲ ਹੁੰਦਾ। ਤੇ ਹੁਣ ਅਸੀਂ ਚੱਲੇ ਹਾਂ ਵਾਪਸੀ ਪਿੰਡ ਨੂੰ, ਯਾਨੀ ਘਰ ਨੂੰ, ਪਿੰਡ ਆਖੀ ਜਾਂਦਾ।
ਵੇਖ ਲੈ, ਸਾਬਣਾਂ ਨੂੰ ਢੱਕਣ ਲੱਗਦੇ, ਢੱਕਣ ਲੱਗਦੇ ਹੋਏ ਆ।
ਤੇ ਇਹ ਮੇਰੇ ਖਿਆਲ 'ਚ ਪਾਰਟ ਵਨ ਪਾਰਟ ਟੂ ਬਣਾਉਣਾ ਪੈਣਾ, ਕਿਉਂਕਿ ਇੱਕ ਪਾਰਟ 'ਚ ਤਾਂ ਲੋਟ ਆਉਣਾ ਨਹੀਂ ਕੰਮ। ਤੇ ਹੁਣ ਬਸ ਚੁੱਕਦੇ ਅਸੀਂ ਗੱਡੀ, ਤੀਹ ਕੁ ਪੈਂਤੀ ਮਿੰਟ ਡਰਾਈਵ ਹੈ, ਜਾ ਕੇ ਨਹਾਉਣੇ ਨਹਾਉਣੇ। Okay bye.